ਪੰਜਾਬ ਦੇ ਸ਼ਾਨਦਾਰ ਇਤਿਹਾਸ ਨੂੰ ਰੂਪਮਾਨ ਕਰਦੀਆਂ ਝਾਕੀਆਂ ਕੱਲ੍ਹ ਰਾਤ ਮੋਗਾ ਵਿਖੇ ਪਹੁੰਚੀਆਂ ਸਨ। ਅੱਜ ਮੋਗਾ ਦੀ ਦਾਣਾ ਮੰਡੀ ਤੋਂ ਇਹ ਝਾਕੀਆਂ ਮੋਗਾ ਦੇ MLA doctor Amandeep Kaur Arora ਵੱਲੋਂ ਮੋਗਾ ਜ਼ਿਲ੍ਹੇ ਦੇ ਹੋਰ ਹਲਕਿਆਂ ਲਈ ਰਵਾਨਾ ਕੀਤੀਆਂ ਗਈਆਂ। ਮੋਗਾ ਦੀ ਦਾਣਾ ਮੰਡੀ ਤੋਂ ਵਾਇਆ ਬੁੱਗੀਪੁਰਾ ਚੌਂਕ ਰਾਹੀਂ ਪਿੰਡ ਡਾਲਾ, ਬੁੱਟਰ, ਬਦਨੀ ਕਲਾਂ, ਲੋਹਾਰਾ, ਬਿਲਾਸਪੁਰ, ਤਖਤੂਪੁਰਾ ਵਿੱਚ ਲੋਕਾਂ ਨੂੰ ਦਿਖਾਉਂਦੇ ਹੋਏ ਬਲਾਕ ਨਿਹਾਲ ਸਿੰਘ ਵਾਲਾ ਵਿਖੇ ਪਹੁੰਚਣ ਅਤੇ ਨਗਰ ਪੰਚਾਇਤ ਨਿਹਾਲ ਸਿੰਘ ਵਾਲਾ ਵਿਖੇ ਇਹ ਝਾਕੀਆਂ ਲੋਕਾਂ ਨੂੰ ਦਿਖਾਉਣ ਉਪਰੰਤ ਢੁਕਵੀਂ ਜਗ੍ਹਾ ਦਾਣਾ ਮੰਡੀ ਨਿਹਾਲ ਸਿੰਘ ਵਾਲਾ ਵਿਖੇ ਖੜੀਆਂ ਕੀਤੀਆਂ ਜਾਣਗੀਆਂ। Jnews punjabi ਲਈ ਮੋਗਾ ਤੋਂ ਜੋਗਿੰਦਰ ਸਿੰਘ ਗਿੱਲ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਸਾਨੂੰ ਸਾਰੇ ਪੰਜਾਬੀਆਂ ਨੂੰ ਪਤਾ ਹੈ ਕਿ ਕੇਂਦਰ ਸਰਕਾਰ ਵੱਲੋਂ, ਬੀਜੇਪੀ ਦੀ ਸਰਕਾਰ ਵੱਲੋਂ ਸਾਡੇ ਪੰਜਾਬ ਦੀਆਂ ਝਾਕੀਆਂ ਜਿਹੜੀਆਂ ਇਸ ਵਾਰ 26 ਜਨਵਰੀ ਦੇ ਵਿੱਚ ਉਹਨਾਂ ਨੂੰ ਜਗ੍ਹਾ ਨਾ ਦੇ ਕੇ ਉਹਨਾਂ ਨੇ ਆਪਣੀ ਜਿਹੜੀ ਪੰਜਾਬ ਪ੍ਰਤੀ ਜਿਹੜੀ ਆਪਣੀ ਈਰਖਾ ਦਿਖਾਈ। ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਸਾਡੇ ਪੂਰੇ ਪੰਜਾਬ ਵਾਸੀਆਂ ਦੇ ਲਈ ਇਹ ਝਾਕੀਆਂ ਜਿਹੜੀਆਂ ਅਸੀਂ ਤਿਆਰ ਕੀਤੀਆਂ ਸੀਗੀਆਂ ਪੂਰੇ ਦੇਸ਼ ਦੇ ਲਈ, ਉਹਨਾਂ ਨੂੰ ਸਾਡੇ ਪੰਜਾਬ ਦਾ ਵਿਰਸਾ ਦਿਖਾਉਣ ਦੇ ਲਈ ਸਾਰੇ ਪੰਜਾਬ ਦੇ ਵਿੱਚ ਜਿਹੜੀਆਂ ਹੁਣ ਇਹ ਝਾਕੀਆਂ ਕੱਢੀਆਂ ਜਾਣਗੀਆਂ ਔਰ ਪੂਰੇ ਪੰਜਾਬ ਦੇ ਵਿੱਚ ਇਹ ਦਿਖਾਈਆਂ ਜਾਣਗੀਆਂ ਸਾਡੇ ਬੱਚਿਆਂ ਨੂੰ, ਸਾਡੇ ਸਾਰੇ ਪੰਜਾਬ ਵਾਸੀਆਂ ਨੂੰ, ਸਾਡੇ ਪੰਜਾਬ ਦੀ ਵਿਰਾਸਤ ਨੂੰ ਸ਼ੋਅ ਕਰਦੀਆਂ ਨੇ ਇਹ। ਸੋ ਅੱਜ ਇਹ ਜਿਹੜੀਆਂ ਹੈਗੀਆਂ ਧਰਮਕੋਟ ਤੋਂ ਮੋਗਾ ਹਲਕੇ ਪਹੁੰਚੀਆਂ ਨੇ। ਇਹ 2 ਦਿਨ ਦੇ ਲਈ ਸਾਡੇ ਜ਼ਿਲ੍ਹੇ ਦੇ ਵਿੱਚ, ਪੂਰੇ ਜ਼ਿਲ੍ਹੇ 'ਚ ਦਿਖਾਈਆਂ ਜਾਣਗੀਆਂ। ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦੇ ਲਈ ਰਵਾਨਾ ਕੀਤਾ ਜਾਏਗਾ।
ਕੀ ਐਸਾ ਦਿਖਾਇਆ ਗਿਆ ਇਹਨਾਂ ਝਾਂਕੀਆਂ 'ਚ? ਕਿਹੜੀ ਕਿਹੜੀ ਝਾਂਕੀ ਹੈ ਜੀ ਇਹ?
ਇਹਦੇ ਵਿੱਚ ਜੀ ਇੱਕ ਤਾਂ ਸਾਡੇ ਪੰਜਾਬ ਦਾ ਵਿਰਸਾ ਜਿਹੜਾ ਸਾਡੇ ਫੁਲਕਾਰੀ, ਜਿਸ ਤੋਂ ਸਾਡੇ ਪੰਜਾਬ ਨੂੰ ਜਾਣਿਆ ਜਾਂਦਾ, ਉਹ ਫੁਲਕਾਰੀ ਜਿਹੜੇ ਹੈਗੇ ਸਾਡੀ ਭੈਣਾਂ ਦਿਖਾਈਆਂ ਗਈਆਂ ਨੇ ਕਿ ਕਿਸ ਤਰ੍ਹਾਂ ਉਹ ਆਪਣੇ ਹੱਥੀਂ ਜਿਹੜੀਆਂ ਫੁਲਕਾਰੀਆਂ ਬਣਾਉਂਦੀਆਂ ਹੈਗੀਆਂ। ਔਰ ਸਾਡੀ ਭਾਗੋ ਜਿਹੜੇ ਹੈਗੇ ਆ, ਉਹ ਕਿਸ ਤਰ੍ਹਾਂ ਸਾਡੇ ਪੰਜਾਬ ਦੀਆਂ ਜਿਹੜੀਆਂ ਭੈਣਾਂ ਨੇ, ਉਹ ਕਿਸ ਤਰ੍ਹਾਂ ਉਹ ਬਹਾਦਰੀ ਦੇ ਨਾਲ ਮਤਲਬ ਲੜੀਆਂ ਆਪਣੀ ਰੱਖਿਆ ਕਰਨ ਦੇ ਲਈ, ਸਾਡੇ ਦੇਸ਼ ਦੇ ਲਈ, ਸਾਡੇ ਸਿੱਖ ਧਰਮ ਦੇ ਲਈ।
ਇੱਧਰ ਦੇਖਿਓ ਮੈਡਮ।
ਔਰ ਲਾਲਾ ਲਾਜਪਤ ਰਾਏ ਜੀ, ਜਿਨ੍ਹਾਂ ਦਾ, ਸ਼ਹੀਦ ਸੁਖਦੇਵ ਸਿੰਘ ਜੀ ਔਰ ਸ਼ਹੀਦ ਭਗਤ ਸਿੰਘ ਜੀ, ਉਹਨਾਂ ਦੇ ਜਿਹੜੇ ਹੈਗੇ ਆ, ਇਹ ਸਾਰੀਆਂ ਜਿਹੜੀਆਂ ਝਾਕੀਆਂ ਉਹ ਸਾਡੇ ਪੰਜਾਬੀ ਵਾਸੀਆਂ ਨੂੰ ਦਿਖਾਈਆਂ।
ਪੰਜਾਬ ਦੇ ਸੱਭਿਆਚਾਰ ਨਾਲ ਸਾਰੀਆਂ ਝਾਂਕੀਆਂ ਦਿਖਾਈਆਂ ਜਾਂਦੀਆਂ, ਫਿਰ ਇਹ ਕਿਉਂ ਨਹੀਂ ਦਿੱਲੀ 'ਚ ਉਹ ਦਿਖਾਈਆਂ ਜਾ ਰਹੀਆਂ?
ਦੇਖੋ ਜੀ, ਇਹ ਤਾਂ ਸਾਫ਼ ਇਸ ਵਾਰ ਪਤਾ ਚੱਲਿਆ ਕਿ ਪੰਜਾਬ ਦੇ ਪ੍ਰਤੀ ਜਿਹੜਾ ਵਿਤਕਰਾ ਕੇਂਦਰ ਸਰਕਾਰ, ਬੀਜੇਪੀ ਦੀ ਸਰਕਾਰ ਨੇ ਰੱਖਿਆ, ਸੋ ਉਹ ਬਹੁਤ ਹੀ ਨਿੰਦਾਯੋਗ ਹੈ, ਕਿਉਂਕਿ ਹਰ ਸਟੇਟ ਦੀਆਂ ਝਾਕੀਆਂ ਜਿਹੜੀਆਂ, ਹਰ ਸਟੇਟ ਨੂੰ ਹੱਕ ਹੈ ਕਿ ਸਾਡੀ ਰਾਜਧਾਨੀ ਦੇ ਵਿੱਚ ਉਹਨਾਂ ਦੀਆਂ ਝਾਕੀਆਂ ਦਿਖਾਈਆਂ ਜਾਣ। ਬਟ ਇਹ ਜਿਹੜਾ ਇਸ ਵਾਰ ਮੋਦੀ ਸਰਕਾਰ ਨੇ ਇਹ ਵਿਤਕਰਾ ਪੰਜਾਬ ਦੇ ਪ੍ਰਤੀ ਦਿਖਾਇਆ, ਉਸ ਤੋਂ ਪੰਜਾਬੀਆਂ ਨੂੰ ਪਤਾ ਚੱਲਦਾ। ਪਹਿਲਾਂ ਜਿਸ ਤਰ੍ਹਾਂ ਉਹਨਾਂ ਨੇ ਕਿਸਾਨੀ ਜਿਹੜੇ ਸਾਡੇ ਕਾਨੂੰਨ ਲੈ ਕੇ ਆਉਂਦੇ ਸੀਗੇ, ਕਿਸਾਨੀ ਬਿੱਲ ਲੈ ਕੇ ਆਉਂਦੇ ਸੀਗੇ, ਔਰ ਉਹ ਲਗਾਤਾਰ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਪੰਜਾਬ ਵਿਰੋਧੀ ਜਿਹੜਾ ਆਪਣਾ ਰਵੱਈਆ ਵਰਤ ਰਹੇ ਆ।
ਪੰਜਾਬੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਸਾਡੇ ਪੰਜਾਬ ਦਾ ਵਿਰਸਾ ਬਹੁਤ ਹੀ, ਜਿਹੜਾ ਕਹੀਏ ਜੀ, ਬਹੁਤ ਵਧੀਆ ਵਿਰਸਾ ਸਾਡਾ ਔਰ ਸਾਡੀਆਂ ਜਿੰਨੇ ਵੀ ਸਾਡੇ ਸ਼ਹੀਦ ਰਹੇ ਆ ਪੰਜਾਬ ਤੋਂ, ਉਹਨਾਂ ਨੇ ਪੰਜਾਬ ਦੀ ਆਜ਼ਾਦੀ, ਪੂਰੇ ਦੇਸ਼ ਦੀ ਆਜ਼ਾਦੀ ਦੇ ਵਿੱਚ ਆਪਣਾ ਇੱਕ ਅਲੱਗ ਤੋਂ ਯੋਗਦਾਨ ਪਾਇਆ, ਕਿਉਂਕਿ ਚਾਹੇ ਉਹ ਦੇਸ਼ ਦੀ ਲੜਾਈ ਹੋਵੇ, ਚਾਹੇ ਕੋਈ ਵੀ ਕੋਈ ਲਹਿਰ ਹੋਵੇ, ਉਸ ਦੇ ਵਿੱਚ ਪੰਜਾਬੀ ਜਿਹੜਾ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਂਦੇ ਆ, ਸੋ ਉਸ ਦਾ ਕੋਈ ਦੇਣ ਨਹੀਂ ਦੇ ਸਕਦਾ।
Thank you.